ਸਾਡਾ ਕੋਈ ਦਿਲ ਨਹੀਂ ਸੀ, ਸਾਡਾ ਕੋਈ ਦਿਲ ਨਹੀਂ ਸੀ ਪਰੌਂਠੇ ਪਰੌਂਠੇ ਖਾਣ ਦਾ। ਮੀਂਹ ਕਹਿੰਦਾ ਖਾਓ, ਮੇਰੀ ਜਿਹੜੀ ਇੱਜ਼ਤ 'ਚ ਆ ਫਰਕ ਪੈਂਦਾ, ਕਹਿੰਦਾ ਜੇ ਤੁਸੀਂ ਆਲੂ ਵਾਲੇ ਪਰੌਂਠੇ ਨਾ ਬਣਾ।
ਮੇਰੇ ਕੋਲ ਚੁੱਕਿਆ ਨੀ ਜਾਣਾ। ਕੀ ਕਰਨਾ? ਆਟੋ ਕਰ ਲਾ।
ਰਿਕਸ਼ਾ ਕਰ ਲਈਏ? ਕਿਉਂ ਕਿਉਂ? ਤੇਰਾ ਪਾਪਾ EURO ਭੇਜਦੇ ਆ? ਦੀਪਾ EURO ਭੇਜਦੇ ਆ? ਜਿਹੜੇ ਅਸੀਂ ਰਿਕਸ਼ਾ ਕਰ ਲਈਏ। ਨਵੇਂ ਦਿਨ ਦੀ ਨਵੀਂ ਸ਼ੁਰੂਆਤ ਤੇ ਆਪਾਂ ਉੱਠ ਗਏ ਆ। ਗੁੱਡ ਮਾਰਨਿੰਗ ਹੋ ਗਈ ਆ। ਗੁੱਡ ਮਾਰਨਿੰਗ ਹੋਈ 12 ਵਜੇ। ਇੰਨਾ ਸੋਹਣਾ ਹੋ ਗਿਆ ਨਾ ਇੱਥੇ ਆ ਕੇ। ਰਾਤ ਨਾ ਮੈਂ ਦੀਪ ਨੂੰ ਕਹਿ ਦਿੰਦੀ ਆ, ਚਲੋ ਮੈਂ ਗੱਲ ਕਰੂੰਗੀ, ਗੱਲ ਕਰੂੰਗੀ। ਜਦੋਂ 5:30 ਵਜੇ ਦੀਪ ਮੈਸੇਜ ਕਰਨਾ, ਦੀਪ ਸੋਈਏ, ਸਵੇਰੇ ਕਰਾਂਗੇ ਗੱਲ। ਇੰਨਾ ਕੁ ਜ਼ਿਆਦਾ ਬੰਦਾ ਟਾਇਰਡ ਹੋਇਆ ਹੁੰਦਾ ਆ। ਤੇ ਇਹ ਜਿਹੜੀ ਹੈ ਨਾ, ਹੈਲੋ ਮਿਸਟਰ ਜੋਨੀ, ਇੱਧਰ ਦੇਖੀ। ਇੱਧਰ ਹਾਂ ਨਹੀਂ ਬੋਲਤੇ, ਹਾਂਜੀ ਬੋਲਤੇ। ਇੱਧਰ ਦੇਖੋ, ਆ ਦੇਖਿਓ ਹੁਣ ਨੀਤਾ ਕਿੱਦਾਂ ਹੱਸੂਗਾ, ਦੇਖਿਓ। ਇਹ ਭਾਜੀ ਆ ਦੇਖੋ, ਨਾਨਕੇ ਆ ਕੇ ਉਹਨਾਂ ਦਾ ਸਾਰਾ ਮਿਰਰ ਦੇਖੋ ਇਹਨੇ ਕੀ ਕੀਤਾ। ਕੋਈ ਫਾਊਂਡੇਸ਼ਨ ਲਾ ਦੇ, ਕੋਈ ਕੁਝ ਕਰੇ। ਉਹ ਜੁੰਡੋ ਜੀ, ਬਾਬਾ ਬਾਬਾ ਬੋਲਾ ਬਾਬਾ। ਹੁਣ ਮੈਂ ਤੈਨੂੰ ਨਾਈ ਨਾਈ ਕਰਾਈ ਹੈ, ਸੋਹਣਾ ਬੱਚਾ ਬਣਾਇਆ। ਇਹ ਨਾ ਹੋਵੇ ਕਿ ਹੁਣ ਲਿਪਸਟਿਕ ਲੁਪਸਟਿਕ ਲਾ ਕੇ ਤੇ ਮੈਂ ਤੈਨੂੰ ਲਿਪਸਟਿਕ ਬਣਾ ਦੇਵਾਂ। ਸਾਰੇ ਬੱਚੇ ਏਦਾਂ ਕਰਦੇ ਕਿ ਇਹੀ ਅਵਨੀਤ ਏਦਾਂ ਕਰਦੀ? ਸਵੇਰੇ ਉੱਠ ਜੂਗੀ, ਜੋ ਲਿਪਸਟਿਕ ਲਿਪਸਟਿਕ ਲਗਾਈ ਜਾਊਗੀ, ਲਗਾਈ ਜਾਊਗੀ। ਮੰਮੀ ਨੂੰ ਕਾਹਲੀ ਪਈ, ਫੜਾ ਨਾਸ਼ਤਾ ਕਰ, ਨਾਸ਼ਤਾ ਕਰ। ਉਹ ਪਾਣੀ ਤਾਂ ਪੀ ਲਵਾਂ। ਉਹ ਤੇਰੇ ਮੇਰਾ ਦਿਲ ਕਰਦਾ ਇੱਥੇ ਪੇੜ ਮਾਰਾਂ, ਇਹ ਇੱਥੇ ਮਾਰਾਂ। ਕਿਹੜੀ ਖੋਜ ਹੈ ਕਾਕਾ? ਆ ਦੇਖ, ਆਹ ਕੰਮ ਹੈ ਇਹਦੇ। ਹੁਣ ਮੇਰੇ ਕੋਲ ਪਪੇੜਾਂ ਪੈਣੀਆਂ, ਬਹੁਤ ਜ਼ੋਰ ਦੀ ਪੈਣੀਆਂ। ਦੀਪ ਸੁੱਤੇ ਹੋਏ ਆ ਤੇ ਮੈਂ ਫਿਰ ਚਲਦੀ ਆ ਬਾਜ਼ਾਰ। ਮੇਰਾ ਦਿਲ ਕਰ ਰਿਹਾ ਸੀ ਥੋੜਾ ਬਹੁਤਾ ਬਾਜ਼ਾਰ ਦਾ ਸਮਾਨ ਦੇਖ ਕੇ ਆਵਾਂ, ਕੁਝ ਲੈ ਕੇ ਆਵਾਂ। ਇੱਕ ਅਵਨੀਤ ਦੀ ਸ਼ਾਪਿੰਗ ਕਰਨ ਵਾਲੀ ਸੀ, ਡਰੈਸ ਲੈਣ ਵਾਲੀ ਸੀਗੀ। ਤੇ ਹੁਣ ਮੈਂ ਕਿਹਾ ਜੇ ਮੈਂ ਰੁਕ ਗਈ, ਆਲਸ ਪੈ ਗਿਆ ਤੇ ਪੈ ਗਿਆ। ਹੁਣ ਚੱਲੀ ਆ ਮੈਂ ਮਾਰਕੀਟ। ਤੇ ਪਹਿਲਾਂ ਮੈਂ ਸੋਚਿਆ ਸੀ ਅਵਨੀਤ ਨੂੰ ਘਰ ਹੀ ਛੱਡ ਜਾਵਾਂ, ਫਿਰ ਸੋਚਿਆ ਲੈ ਹੀ ਜਾਂਦੀ ਆ। ਤੇ ਮੈਨੂੰ ਕਿਸੇ ਦਾ ਕਮੈਂਟ ਆਇਆ ਸੀ, ਫੂਡ ਵਲੌਗਿੰਗ ਕਰਿਆ ਕਰੋ। ਯਾਰ, ਮੈਂ ਫੂਡ ਵਲੌਗਿੰਗ ਨਹੀਂ ਕਰਨੀ। ਮੈਂ ਅੱਗੇ ਬੜਾ ਫੂਡ ਖਾ ਰਹੀ ਹਾਂ, ਮੈਂ ਪਤਲੀ ਹੋਣਾ ਚਾਹੁੰਦੀ। ਤੁਸੀਂ ਮੈਨੂੰ ਫੂਡ ਵਲੌਗਿੰਗ ਕਹਿਦਾ, ਫਿਰ ਤਾਂ ਮੈਂ ਫੂਡ ਤੇ ਹੀ ਰਿਹਾ ਕਰੂੰਗੀ। ਇਸ ਕਰਕੇ ਫੂਡ ਵਲੌਗਿੰਗ ਹਜੇ ਤਾਂ ਨਹੀਂ। ਜਦੋਂ ਦੀਪ ਆਉਣਗੇ ਫਿਰ ਫੂਡ ਵਲੌਗਿੰਗ ਹੀ ਹੋਣੀ ਆ 3-4 ਮਹੀਨੇ। ਇਸ ਕਰਕੇ ਹਜੇ ਫੂਡ ਵਲੌਗਿੰਗ ਨਹੀਂ ਕਰਨੀ। ਤੇ ਹੁਣ ਮੈਂ ਮਾਰਕੀਟ ਜਾਇਆ ਵਾਂ, ਅਸੀਂ ਮਾਰਕੀਟ ਚੱਲੇ ਸੀਗੇ। ਉੱਦਾਂ ਦੇ ਬੱਚੇ ਨਾਲ ਜਾਣਾ ਬੜਾ ਮੁਸ਼ਕਲ ਹੈ, ਹੁਣ ਤੇ ਤੁਰਨਾ ਪਏਗਾ ਇੰਨਾ। ਤੇ ਮੈਂ ਕਿਹਾ ਹੁਣ ਮੈਂ ਰਿਕਸ਼ਾ ਹੀ ਕਰ ਲੈਣਾ। ਬਾਕੀ ਚਲੋ ਆਪਾਂ ਚੱਲਦੇ ਹਾਂ, ਫਿਰ ਕਰਦੇ ਹਾਂ ਕੰਟੀਨਿਊ।
ਮੇਰੇ ਕੋਲ ਚੁੱਕਿਆ ਨੀ ਜਾਣਾ। ਕੀ ਕਰਨਾ? ਆਟੋ ਕਰ ਲਾ। ਤੇ ਤੁਸੀਂ ਤੁਰੀ ਤੁਰੀ ਕਰ ਲਓ।
ਨਹੀਂ, ਇਹਨੂੰ ਰਹਿਣ ਦੋ ਮੰਮੀ, ਤੁਰਦੀ ਨਹੀਂ ਹੈਗੀ, ਇਹਨੂੰ ਛੱਡ ਜਾਓ ਘਰ ਹੀ।
ਤੁਰੋਗੇ ਫੇਰ?
ਰਿਕਸ਼ਾ ਕਰ ਲਈਏ? ਕਿਉਂ ਕਿਉਂ? ਤੇਰਾ ਪਾਪਾ EURO ਭੇਜਦੇ ਆ? ਦੀਪਾ EURO ਭੇਜਦੇ ਜਿਹੜੇ ਅਸੀਂ ਰਿਕਸ਼ਾ ਕਰ ਲਈਏ? ਕਿਉਂ ਮਾਰ ਪੜੇ ਮੰਮੀ, ਇਹਨੂੰ ਪਿੱਛੋਂ ਪਾਓ, ਅਸੀਂ ਘਰ ਹੀ ਨਹੀਂ ਛੱਡ ਕੇ ਜਾਣਾ, ਇੰਨੇ ਨਹੀਂ ਜਾਣਾ। ਇੰਨੇ ਖੁੱਲੇ ਬੂਟ ਆ ਮੰਮੀ ਕੋਲ, ਉਹ ਵੀ ਨਹੀਂ ਪੈ ਰਹੇ। ਲਿਆਓ ਮੈਂ ਪਾਵਾਂ। ਨਹੀਂ ਅਵਨੀਤ, ਅਸੀਂ ਕੋਈ ਰਿਕਸ਼ਾ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ, ਚੁੱਪ ਕਰਕੇ ਤੇ ਬਹਿ ਜਾ। ਚਲੋ ਮੰਮੀ ਆਪਾਂ ਚੱਲੀਏ, ਰਿਕਸ਼ਾ ਕਰ ਲਈ ਉਹ ਨਾ।
ਜੀ ਤੇ ਮੈਂ ਆਇਆ ਸੀ ਸਮਾਨ ਲੈਣ, ਸਮਾਨ ਤੇ ਲੈ ਲਿਆ ਪਰ ਮੀਂਹ ਪੈਣ ਲੱਗ ਗਿਆ, ਹੁਣ ਮੈਂ ਫਸ ਗਿਆ ਨਾ। ਜਦੋਂ ਮੈਂ ਆਇਆ ਸੀ ਉਦੋਂ ਇਕੱਲੀ ਹਵਾ ਜੀ ਚੱਲਦੀ ਸੀ ਤੇ ਮੈਨੂੰ ਲੱਗਦਾ ਸੀ ਮੈਂ ਜਲਦੀ ਮੁੜ ਜਾਊਂਗਾ। ਹਜੇ ਕੋਈ ਖਾਧਾ ਪੀਤਾ ਵੀ ਨਹੀਂ ਤੇ ਮੀਂਹ ਨੇ ਅੜਚਣ ਬਣ ਗਈ ਸਾਡੀ। ਹੁਣ ਕੀ ਕੀਤਾ ਜਾਵੇ, ਕੁਛ ਨਹੀਂ ਹੱਲ ਹੈਗਾ, ਮੈਂ ਫਸ ਗਿਆ, ਮੀਂਹ ਪੈਣ ਲੱਗ ਗਿਆ। ਇੱਧਰ ਦੇਖੋ ਜੀ, ਤੇ ਲੋ ਵੀ ਦਹੀਂ ਸਾਡਾ ਰੈਡੀ ਆ ਤੇ ਇੱਧਰ ਸਾਡੇ ਆਲੂ ਵੀ, ਟਮਾਟਰ ਵੀ ਰੈਡੀ ਆ, ਹਵਾ ਵੀ ਰੈਡੀ ਆ, ਅਸੀਂ ਵੀ ਰੈਡੀ ਆ ਖਾਣ ਨੂੰ, ਅਸੀਂ ਵੀ ਰੈਡੀ ਆ। ਹੁਣ ਦੇਖੇ ਕਹਿੰਦੇ ਮਿੱਤਰੋ ਬਾਹਰ ਪੈਂਦਾ ਸੀ ਮੀਂਹ ਤੇ ਬਾਹਰ ਵੀ ਤੁਹਾਨੂੰ ਦਿਖਾ ਦਈਏ। ਕੱਪੜਾ ਲੀੜਾ ਸਾਡਾ ਰੈਕ ਅੰਦਰ ਹੀ ਰਹਿੰਦਾ ਕਿਉਂਕਿ ਮੀਂਹ ਨਹੀਂ ਹਟਦਾ ਤੇ ਬਾਹਰ ਪੈ ਰਿਹਾ ਮੀਂਹ। ਤੇ ਮੀਂਹ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਰ ਸਾਡਾ ਸ਼ਗਨ ਤੇ ਬਣਦਾ ਹੈ ਨਾ ਕਿ ਆਲੂ ਵਾਲੇ ਪਰੌਂਠੇ ਖਾਣ ਦਾ। ਸੋ ਅਸੀਂ ਸ਼ਗਨ ਸਾਰਥ ਜਿਹੜਾ ਉਹ ਪੂਰਾ ਕਰਨਾ ਹੈ ਤੇ ਆਲੂ ਵਾਲੇ ਪਰੌਂਠੇ ਜਿਹੜੇ ਹੁਣ ਬਣਨਗੇ, ਸ਼ਾਮ ਨੂੰ ਬਣੇਗੀ ਗੋਭੀ ਦੀ ਸਬਜ਼ੀ। ਤੇ ਹੁਣ ਹਾਲ ਦੀ ਘੜੀ ਜਿਹੜੇ ਆ ਉਹ ਆਲੂ ਵਾਲੇ ਪਰੌਂਠੇ ਬਣਾਏ ਜਾਣਗੇ ਮੀਂਹ ਦੇ ਮੱਦੇਨਜ਼ਰ ਰੱਖਦੇ ਹੋਏ। ਸਾਡਾ ਕੋਈ ਦਿਲ ਨਹੀਂ ਸੀ, ਸਾਡਾ ਕੋਈ ਦਿਲ ਨਹੀਂ ਸੀ ਪਰੌਂਠੇ ਖਾਣ ਦਾ। ਮੀਂਹ ਕਹਿੰਦਾ ਖਾਓ, ਮੇਰੀ ਜਿਹੜੀ ਇੱਜ਼ਤ 'ਚ ਆ ਫਰਕ ਪੈਂਦਾ, ਕਹਿੰਦਾ ਜੇ ਤੁਸੀਂ ਆਲੂ ਵਾਲੇ ਪਰੌਂਠੇ ਨਾ ਬਣਾ ਕੇ ਖਾਧੇ ਤਾਂ ਫਿਰ ਮੇਰੀ ਇੱਜ਼ਤ ਘਟਦੀ ਹੈ। ਇਸ ਲਈ ਮੀਂਹ ਕਹਿੰਦਾ ਖਾਓ, ਆਲੂ ਵਾਲੇ ਪਰੌਂਠੇ ਖਾਓ, ਪਕੌੜੇ ਖਾਓ, ਇਹੋ ਜਿਹੀਆਂ ਚੀਜ਼ਾਂ ਖਾਓ। ਸੋ ਪਕੌੜੇ ਤਾਂ ਚੱਲ ਲੰਬੀ ਚੌੜੀ ਗੇਮ ਪੈ ਜਾਣੀ ਸੀਗੀ। ਸੋ ਅਸੀਂ ਕਿਹਾ ਵੀ ਚੱਲ ਇਹਦੇ ਨਾਲ ਚੰਗਾ ਰੋਟੀ ਵੀ ਨਹੀਂ ਖਾਧੀ, ਨਾਲੇ ਰੋਟੀ ਦੀ ਰੋਟੀ ਹੋ ਜੂ, ਨਾਲੇ ਬ੍ਰੇਕਫਾਸਟ ਦਾ ਬ੍ਰੇਕਫਾਸਟ, ਨਾਲੇ ਸਨੈਕ ਦਾ ਸਨੈਕ। ਸੋ ਆਲੂ ਵਾਲਾ ਪਰੌਂਠਾ is best. ਸੋ ਜਿਨ੍ਹਾਂ ਜਿਨ੍ਹਾਂ ਨੂੰ ਆਲੂ ਵਾਲੇ ਪਰੌਂਠੇ ਪਸੰਦ ਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਲੂ ਵਾਲੇ ਪਰੌਂਠੇ ਪਸੰਦ ਆ। ਹੁਣ ਪਹਿਲਾਂ ਅਸੀਂ ਲਾਉਣੇ ਸ਼ੁਰੂ ਕਰ ਲਈਏ, ਫਿਰ ਅੱਗੇ ਦਿਖਾਉਂਦੇ ਹਾਂ। ਲਓ ਵੀ ਪਰੌਂਠਾ ਆਪਣਾ ਪੈ ਗਿਆ ਤਵੇ ਦੇ ਉੱਤੇ। ਕੰਮ ਕਹਿੰਦੇ ਹੱਥੋਂ ਹੱਥ ਹੀ ਆ, ਸ਼ਗਨ ਸਾਰਥ ਪੂਰਾ ਕੀਤਾ ਜਾ ਰਿਹਾ। ਸਾਡਾ ਬਿਲਕੁਲ ਦਿਲ ਨਹੀਂ ਸੀ ਪਰੌਂਠੇ ਖਾਣ ਦਾ। ਸੋ ਕਰੀਏ ਫਿਰ ਅੱਗੇ ਗੱਲਬਾਤ, ਫਿਰ ਦੇਖਦੇ ਹਾਂ ਕਿ ਪਕਾ ਲਈਏ, ਕਿਤੇ ਖਰਾਬ ਹੀ ਨਾ ਹੋ ਜਾਵੇ।
ਅਸੀਂ ਬਾਜ਼ਾਰ ਆ ਗਏ ਆ, ਦੇਖੋ ਕਿੱਥੇ ਜਾ ਕੇ ਸਟਾਪ ਹੁੰਦਾ। ਅਵਨੀਤ ਨੇ ਸਾਈਕਲ ਲੈਣਾ ਹੈ ਕਿ ਡਰੈਸ? ਓਕੇ। ਰਹਿੰਦੇ ਆ ਜਲੰਧਰ ਤੇ ਉਹ ਤਾਂ ਸਮਝ ਹੀ ਗਏ ਹੋਣਗੇ ਕਿਹੜਾ ਬਾਜ਼ਾਰ ਆ। ਸੋ ਦੇਖੋ ਮੈਂ ਤਾਂ ਆਪਣੇ ਨੂੰ ਇੱਕ ਸਰਪ੍ਰਾਈਜ਼ ਕਰਨ ਜਾ ਰਹੀ ਹਾਂ, ਪਤਾ ਨਹੀਂ ਮੇਰਾ ਕੰਮ ਹੋਣਾ ਵੀ ਹੈ ਕਿ ਨਹੀਂ, ਪਰ ਜਿਹੜਾ ਮੇਰਾ ਸਰਪ੍ਰਾਈਜ਼ ਆ ਉਹ ਸਰਪ੍ਰਾਈਜ਼ ਹੀ ਰਵੇ, ਬਾਹਰ ਰਵੇ ਗੱਲ ਬਸ। ਤੇ ਬਾਕੀ ਦੀਪ ਨੂੰ ਅਜੇ ਕੁਛ ਨਹੀਂ ਪਤਾ, ਉਹਨਾਂ ਨੂੰ ਦੱਸ ਕੇ ਆਈ ਮੈਂ ਸਿਰਫ ਮਾਰਕੀਟ ਚੱਲੀ ਆ, ਉਹ ਵੀ ਅਵਨੀਤ ਦਾ ਸੂਟ ਲੈਣ, ਜੋ ਮੈਂ ਲੈਣ ਆਈ ਉਹ ਦੱਸਣਾ ਹੀ ਨਹੀਂ ਉਹਨਾਂ ਨੂੰ। ਇਹਨਾਂ ਕਿਹਾ ਬਸ ਆਹ ਭੇਜ ਦਿਓ ਬਸ। ਆਹ ਕਿਹੜੀ ਮਾਰਕੀਟ ਦੱਸੋ, ਜਿਹੜੇ ਤੇ ਇੱਥੇ ਜਲੰਧਰ ਰਹਿੰਦੇ ਉਹ ਦੱਸਣਗੇ ਆਹ ਕਿਹੜੀ ਮਾਰਕੀਟ ਆ। ਕੋ ਕਦੀ ਮੈਂ ਜਰਾਬਾਂ ਲੈਣੀਆਂ, ਕਦੀ ਮੈਂ ਸੂਟ ਲੈਣੇ ਆ। ਇਹਦੀ ਕੋਈ ਸਮਝ ਨਹੀਂ ਆਉਂਦੀ ਅਵਨੀਤ ਦੀ, ਮੈਂ ਇਹ ਵੀ ਲੈਣਾ, ਮੈਂ ਉਹ ਵੀ ਲੈਣਾ। ਮੈਂ ਵੀ ਅੱਜ ਰਿਕਸ਼ਾ ਨਹੀਂ ਕੀਤਾ, ਮੈਂ ਕਿਹਾ ਤੂੰ ਕੱਲ੍ਹ ਨੂੰ ਨਾਮ ਨਹੀਂ ਕਰੇਂਗੀ ਬਾਜ਼ਾਰ ਜਾਣਾ। ਸੋ ਮੇਰੀ ਮਾਰਕੀਟ ਆਉਣ ਵਾਲੀ ਜਿੱਥੋਂ ਮੈਂ ਚੀਜ਼ ਲੈਣੀ ਹੈ। ਦੀਪ ਨੇ ਕਹਿਣਾ ਹੈ ਕਿਹਾ ਕਿਤੇ ਕੁਛ ਕੁਛ ਹੋਰ ਗਈ ਸੀ, ਉਹ ਕੁਛ ਹੋਰ ਗਿਆ।
ਹਾਂਜੀ, ਤੇ ਆਪਾਂ ਰੋਟੀ ਪਾਣੀ ਖਾ ਲਿਆ ਸੀ ਤੇ ਬਾਹਰ ਸਾਡੇ ਜਿਹੜਾ ਆ ਉਹ ਮੀਂਹ ਲੱਗਾ ਹੋਇਆ, ਮੀਂਹ ਹਟਦਾ ਨਹੀਂ ਪਿਆ। ਤੇ ਅੱਜ ਸਾਰੀ ਦਿਹਾੜੀ ਮੀਂਹ ਸੀਗਾ ਤੇ ਰੋਟੀ ਪਾਣੀ ਖਾ ਲਿਆ ਆਪਾਂ, ਤੇ ਰੋਟੀ ਪਾਣੀ ਖਾ ਕੇ ਤੇ ਹੁਣ ਵਿਹਲੇ ਹੋ ਗਏ। ਤੇ ਖੁਸ਼ ਹੋਣੀ ਤਾਂ ਸੌਂ ਸੌਂ ਗਏ ਹੋਣੇ ਆ। ਤੇ ਸਾਡੇ ਹਜੇ ਟਾਈਮ ਮੇਰੇ ਹਿਸਾਬ ਨਾਲ ਅਸੀਂ 10 ਕੁ ਵਜੇ ਆ, 10 ਵੀ ਪੂਰੇ ਨਹੀਂ ਵੱਜੇ। ਤੇ ਅੱਜ ਕਿਸੇ ਬੰਨੇ ਜਾ ਵੀ ਨਹੀਂ ਹੋਇਆ ਤੇ ਵਲੌਗ ਵੀ ਨਹੀਂ ਚੱਜ ਨਾਲ ਬਣਾ ਹੋਇਆ। ਤੇ ਖੁਸ਼ ਵੀ ਬਾਜ਼ਾਰ ਗਈ ਸੀ, ਉਹਦਾ ਵੀ ਕੰਮ ਜਿਹੜਾ ਹੈ ਉਹ ਪੂਰਾ ਨਹੀਂ ਹੋਇਆ। ਤੇ ਉਹ ਕਹਿੰਦੀ ਪਈ ਆ ਸਰਪ੍ਰਾਈਜ਼ ਆ, ਸਰਪ੍ਰਾਈਜ਼ ਆ। ਹੁਣ ਪਤਾ ਨਹੀਂ ਕੀ ਸਰਪ੍ਰਾਈਜ਼ ਲੈ ਕੇ ਆਉਂਦੀ ਆ, ਦੇਖੋ। ਬਸ ਕਹਿੰਦੀ ਹੈ ਕਿ ਸਰਪ੍ਰਾਈਜ਼ ਆ, ਤੇ ਬਸ ਕਹਿੰਦੀ ਪੈਸੇ ਜਿੰਨੇ ਮੰਗੂਗੇ ਉਨੇ ਭੇਜ ਦਿਓ, ਸਰਪ੍ਰਾਈਜ਼ ਆ। ਹੁਣ ਪਤਾ ਨਹੀਂ ਕੀ ਲੈਣਾ। ਤੇ ਅਵਨੀਤ ਦੀ ਉਹਨਾਂ ਨੇ ਅੱਜ ਆਪਣੀ ਡਰੈਸ ਲੈ ਕੇ ਆਂਦੀ ਸੀਗੀ, ਤੇ ਉਹਨੇ ਪਤਾ ਨਹੀਂ ਕੀ ਬਾਅਦ 'ਚ ਬੀਜ਼ੀ ਬੂਜ਼ੀ ਹੋ ਗਈ। ਉਹਨੇ ਬਾਅਦ 'ਚ ਇਹ ਅਵਨੀਤ ਦੀ ਡਰੈਸ ਦਾ ਵੀ ਕੋਈ ਵਲੌਗ ਨਹੀਂ ਭੇਜਿਆ, ਸ਼ਾਇਦ ਕੱਲ੍ਹ ਭੇਜੂਗੀ। ਤੇ ਮੈਂ ਕਿਹਾ ਵੀ ਚੱਲ ਆਪਾਂ ਵਲੌਗ ਦਾ ਨਾਗਾ ਕਿਉਂ ਪਾਉਣਾ, ਵੀ ਵਲੌਗ ਸਕਿੱਪ ਕਿਉਂ ਕਰਨਾ ਹੈ ਨਾ। ਜਿੰਨੀ ਕੋਸ਼ਿਸ਼ ਆਪਾਂ ਸ਼ੁਰੂ ਕੀਤਾ ਹੈ ਦੁਬਾਰਾ ਵਲੌਗ ਸ਼ੁਰੂ, ਉਹਨਾਂ ਕੁ ਆਪਾਂ ਪਾਉਣਾ ਸ਼ੁਰੂ ਕਰ ਹੀ ਦਈਏ, ਵੀ ਹੁਣ ਵੀ ਮਤਲਬ ਸਕਿੱਪ ਕਿਉਂ ਕਰਨਾ ਹੈ ਨਾ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਘਰੇ ਬੈਠਾ ਹੀ ਹੁਣ ਕਲਿੱਪ ਲੈ ਲੈਂਦਾ। ਤੇ ਫਿਰ ਬਾਅਦ 'ਚ ਹੁਣ ਆਪਾਂ ਰੋਟੀ ਪਾਣੀ ਖਾ ਲਿਆ ਸੀ। ਰੋਟੀ ਪਾਣੀ ਖਾ ਕੇ ਤੇ ਬਾਅਦ 'ਚ ਸੇਵੀਆਂ ਬਣਾਈਆਂ। ਯਕੀਨ ਮੰਨਿਓ ਅਸੀਂ ਬਣਾਈਆਂ ਸੀ ਤੇ ਅਸੀਂ ਖਾਧੀਆਂ, ਕੋਈ ਗੱਪ ਨਹੀਂ, ਕੋਈ ਝੂਠ ਨਹੀਂ। ਤੇ ਬਾਕੀ ਹੁਣ ਮੈਂ ਵਿਹਲਾ ਚੱਲਣ ਡਿਆ ਹਜੇ ਬੀਚ 'ਤੇ। ਤੁਹਾਨੂੰ ਦੱਸਿਆ ਜਿਵੇਂ ਕਿ ਮੇਰਾ ਰੈਸਟੋਰੈਂਟ ਜਿਹੜਾ ਕੰਮ ਹੈ ਬੀਚ 'ਤੇ ਹੁੰਦਾ, ਤੇ ਹੁਣ ਹੈ ਨਹੀਂ ਇੰਨਾ ਕੰਮ, ਨੈਕਸਟ ਮੰਥ ਤੋਂ ਕੰਮ ਸ਼ੁਰੂ ਹੋ ਜਾਣਾ। ਫਿਰ ਵਲੋਗ ਕੋਸ਼ਿਸ਼ ਕਰਾਂਗੇ ਰੋਜ਼ ਪਾਵਾਂਗੇ, ਪਰ ਜਦੋਂ ਕੰਮ ਤੁਹਾਨੂੰ ਪਤਾ ਸ਼ੁਰੂ ਹੋ ਜਾਵੇ ਫਿਰ ਥੋੜ੍ਹੀ ਬਹੁਤੀ ਚੱਕਰ ਪੈ ਜਾਂਦਾ। ਮੇਨ ਚੱਕਰ ਹੁੰਦਾ ਐਡੀਟਿੰਗ ਦਾ। ਖੁਸ਼ ਨੂੰ ਐਡੀਟਿੰਗ ਨਹੀਂ ਆਉਂਦੀ, ਉਹ ਕਲਿੱਪ ਬਣਾ ਦਿੰਦੀ, ਭੇਜ ਦਿੰਦੀ, ਐਡੀਟਿੰਗ ਨਹੀਂ ਕਰਨੀ ਆਉਂਦੀ। ਜੇ ਉਹਨੂੰ ਐਡੀਟਿੰਗ ਕਰਨੀ ਆਉਂਦੀ ਹੋਵੇ ਨਾ, ਫਿਰ ਤਾਂ ਬਲੌਗ ਇੱਕ ਦਿਨ ਵੀ ਸਕਿੱਪ ਨਾ ਕਰੀਏ। ਪਰ ਖੈਰੋ ਖੈਰ ਆ ਜੋ ਵੀ ਆ ਹੈ ਨਾ। ਤੇ ਹੁਣ ਹੀ ਅਵਨੀਤ ਮੇਰੇ ਨਾਲ ਗੱਲ ਕਰਦੀ ਪਈ ਸੀ ਤੇ ਉਹ ਸੁੱਤੀ ਪਈ ਬੋਲੀ ਜਾਂਦੀ, ਅਸੀਂ ਦੋਵੇਂ ਜਣੇ ਵੀਡੀਓ ਕਾਲ 'ਤੇ ਗੱਲ ਕਰਦੇ ਪਏ, ਸੁੱਤੀ ਪਈ ਬੋਲੀ ਜਾਂਦੀ, ਪਾਪਾ ਆ ਗਏ। ਕਹਿੰਦੀ ਆ ਗਏ, ਉਹ ਆ ਗਏ, ਉਹ ਆ ਗਏ। ਖੁਸ਼ ਨੇ ਪੁੱਛਿਆ ਕੌਣ ਆ ਗਏ, ਕਹਿੰਦੀ ਪਾਪਾ ਆ ਗਏ। ਨੀਂਦ 'ਚ ਵੀ ਹੱਸੀ ਜਾਂਦੀ ਹੈ, ਮੇਰੇ ਨਾਲ ਗੱਲਾਂ ਕਰੀ ਜਾਂਦੀ ਹੈ ਤੇ ਉਹ ਬਹੁਤ ਜ਼ਿਆਦਾ ਮਿਸ ਕਰਦੀ ਹੈ ਮੈਨੂੰ, ਤੇ ਮੈਂ ਵੀ ਉਹਨੂੰ ਬਹੁਤ ਜ਼ਿਆਦਾ ਮਿਸ ਕਰਦਾ। ਤੁਹਾਨੂੰ ਪਤਾ ਇੱਕ ਉਹ ਦੇਵੀ ਮਖਸੂਸਪੁਰੀ ਦਾ ਸ਼ੇਅਰ ਨਹੀਂ ਸੀ ਕਿ ਜੰਮਣ ਭੋਏ ਨੂੰ ਛੱਡ ਕੇ ਆਉਣਾ ਸੌਖਾ ਨਹੀਂ ਹੁੰਦਾ, ਸੱਜਣਾ ਕੋਲ ਉੱਠ ਕੇ ਆਉਣਾ ਸੌਖਾ ਨਹੀਂ ਹੁੰਦਾ, ਹੈ ਨਾ। ਤੇ ਉਹ ਮਤਲਬ ਬਹੁਤ ਹਾਰਡ ਫੀਲਿੰਗ ਹੈ ਨਾ ਜੇ ਆਪਾਂ ਐਕਸਪ੍ਰੈਸ ਕਰਨ ਲੱਗੀਏ। ਬਾਕੀ ਜਿਨ੍ਹਾਂ ਦੇ ਸੱਜਣ ਦੂਰ ਆ ਉਹਨਾਂ ਨੂੰ ਪਤਾ ਹੋਊਗਾ ਵੀ ਹੈ ਨਾ ਕੀ ਫੀਲਿੰਗ ਹੁੰਦੀ ਆ। ਤੇ ਬਾਕੀ ਅੱਜ ਕਿਤੇ ਜਾ ਨਹੀਂ ਹੋਇਆ, ਸੋ ਕਿਸੇ ਬੰਨੇ ਮੀਂਹ ਪੈਣ ਦਾ ਕਰਕੇ ਵਲੌਗ ਜਿਹੜਾ ਉਹ ਬਣਾਇਆ ਨਹੀਂ, ਸੋ ਘਰੇ ਵਲੌਗ ਬਣਾਉਣਾ ਸੀ, ਜਿੰਨਾ ਬਣਿਆ ਓਨਾ ਕਬੂਲ ਕਰਿਓ। ਸੋ ਮਿਲਦੇ ਆ ਇੱਕ ਨਵੇਂ ਵਲੌਗ ਦੇ ਨਾਲ। ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ ਆਪਣੇ ਸੱਜਣ ਸਿਉਂ ਕੇ ਪਾਸ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਹੈ ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਦੀਪ ਖੁਸ਼ ਵਲੌਗ ਇੰਸਟਾਗ੍ਰਾਮ ਹੈ। ਤੇ ਨਵੇਂ ਨਵੇਂ ਅਪਡੇਟ ਦੇਖਣ ਲਈ ਇੰਸਟਾਗ੍ਰਾਮ ਤੇ ਸਨੈਪਚੈਟ ਤੇ ਫੋਲੋ ਕਰ ਲਓ। ਸਨੈਪਚੈਟ ਹੈਗੀ fatehdeep.87। ਤੇ ਬਾਕੀ ਸਾਰੇ ਜਣੇ ਸ਼ੇਅਰ ਕਰ ਦਿਆ ਕਰੋ। ਦੁਬਾਰਾ ਤੁਸੀਂ ਸਾਰੇ ਜਣੇ ਫੇਰ ਪਿਆਰ ਦੇ ਰਹੇ ਹੋ, ਵਲੌਗ ਦੇਖ ਰਹੇ ਹੋ, ਸੋ ਤੁਹਾਡਾ ਧੰਨਵਾਦ। ਸੋ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।